ਹਾਂਜੀ, ਕੀ ਹਾਲ ਚਾਲ ਜੇ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਕੱਲ੍ਹ ਜਿਹੜੀ ਆਪਾਂ ਵੀਡੀਓ ਪਾਈ ਸੀ ਸਟਾਕ ਦੀ, ਵਾਲਪੇਪਰਾਂ ਦੀ ਜਾਂ ਅੰਗੀਠੀਆਂ ਵਾਲੇ ਕਵਰ ਦੀ, ਬਹੁਤ ਸਾਰੀਆਂ ਭੈਣਾਂ ਦਾ ਆਪਾਂ ਨੂੰ ਪਿਆਰ ਮਿਲਿਆ ਤੇ ਜਿਹੜੀਆਂ ਦੁਕਾਨ ਤੇ ਜਿਨ੍ਹਾਂ ਨੇ ਵਿਜ਼ਿਟ ਵੀ ਕੀਤਾ ਤੇ ਉਹ ਆਪਣੇ ਕੋਲ ਵਾਲਪੇਪਰ ਲੈ ਕੇ ਗਏ, ਠੀਕ ਹੈ ਜੀ। ਤੇ ਹੋਰ ਡਿਮਾਂਡ ਆਈ ਆ ਵਾਲਪੇਪਰ ਦੀ ਆਪਾਂ ਨੂੰ, ਤੇ ਸੋ ਕੱਲ੍ਹ ਆਪਾਂ ਨਵੇਂ ਵਾਲਪੇਪਰ, ਨਵੇਂ ਡਿਜ਼ਾਈਨ ਲੈ ਕੇ ਆਵਾਂਗੇ ਬੀਬੀਆਂ ਵਾਸਤੇ, ਵਾਲਪੇਪਰ ਵਾਸਤੇ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਪਿਆਰ ਬਖਸ਼ਦੇ ਰਹੋ ਗੋਗੀ ਜਨਰਲ ਸਟੋਰ ਨੂੰ, ਇਸੇ ਤਰ੍ਹਾਂ ਨਵੀਂ ਤੋਂ ਨਵੀਂ ਵੈਰਾਈਟੀ ਆਪਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਕੱਲ੍ਹ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਕਿ ਨਵੇਂ ਬੰਬ, ਨਵੇਂ ਪਟਾਕੇ ਜਿਹੜੇ ਗਿਫਟ item ਹੈਗੀ, ਉਹ ਅੱਜ ਆਪਾਂ ਨਵਾਂ ਸਟਾਕ ਫੇਰ ਖੋਲ੍ਹਤਾ ਵਾ ਤੇ ਤੁਹਾਨੂੰ ਆਪਾਂ ਵਿਖਾਉਣ ਜਾ ਰਹੇ ਹਾਂ ਜਿਹੜੇ ਗਿਫਟ ਆਪਣੇ ਕੋਲ ਦੀਵਾਲੀ ਦੇ ਉੱਤੇ ਆਏ। ਜੇ ਤੁਸੀਂ ਕਿਸੇ ਨੂੰ ਦੇਣਾ ਚਾਹੁੰਦੇ ਜੇ ਹੈਪੀ ਦੀਵਾਲੀ ਦੇ ਉੱਤੇ ਗਿਫਟ ਇੱਕ ਦੂਜੇ ਨੂੰ, ਛੋਟੀ ਵੈਰਾਈਟੀ ਪਰ ਵਧੀਆ ਵੈਰਾਈਟੀ ਤੁਹਾਡੇ ਵਾਸਤੇ ਲੈ ਕੇ ਆਏ ਆ ਤੇ ਰੇਟ ਵੀ ਬਹੁਤ ਜਾਇਜ਼ ਹੋਏਗਾ, ਠੀਕ ਹੈ ਜੀ। ਲਓ ਫਿਰ ਚੈੱਕ ਕਰੋ, ਛੋਟੇ ਕੱਪ ਆਪਣੇ ਕੋਲ ਆ ਗਏ ਜੇ, ਨਾਲ ਆ ਗਈ ਜੇ ਸਿੰਗਲ ਟਰੇ, ਦੋ ਕੱਪ ਦੀ ਪੈਕਿੰਗ ਆ ਗਈ ਜੇ। ਇਹਦੇ ਵਿੱਚ ਡਿਜ਼ਾਈਨ ਆਪਣੇ ਕੋਲ ਦੋ ਤਿੰਨ ਮਿਲ ਜਾਣਗੇ, ਚੈੱਕ ਕਰੋ ਤੁਸੀਂ, ਠੀਕ ਆ। ਦੋ ਕੱਪ ਦੀ ਪੈਕਿੰਗ ਹੋ ਗਈ, ਨਾਲ ਟਰੇ ਹੋ ਗਈ, ਠੀਕ ਹੈ ਜੀ। ਇਹ ਹੈਗੇ ਜੇ ਛੋਟੇ ਕੱਪ ਜਿਹੜੇ ਆਪਣੇ ਸਿੰਗਲ ਪੈਕਿੰਗ ਵਾਲੇ। ਉਸ ਤੋਂ ਬਾਅਦ ਆਪਣੇ ਕੋਲ ਵੱਡੇ ਕੱਪ ਦਾ ਵੀ ਸੈੱਟ ਆ ਜਾਊਗਾ। 6 ਕੱਪ ਦੀ ਪੈਕਿੰਗ ਹੈਗੀ ਜੇ ਤੇ ਨਾਲ ਉਹਦੇ ਬੋਲ ਮਿਲ ਜਾਣਗੇ ਤੁਹਾਨੂੰ, ਜਿੱਦਾਂ ਭੁਜੀਆ, ਬਿਸਕੁਟ ਵਗੈਰਾ ਰੱਖਣ ਵਾਸਤੇ। ਇੱਧਰ ਵੇਖੋ, ਬਲੈਕ ਕਲਰ ਤੇ ਵਾਈਟ ਕਲਰ ਚੈੱਕ ਕਰੋ, ਇਹ ਵੀ ਤੁਹਾਨੂੰ ਮਿਲ ਜਾਣਗੇ। ਆਪਣੇ ਕੋਲ ਵੱਡੇ ਸੈੱਟ ਵੀ ਆ ਗਏ ਜੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਆ ਜਾਣਗੇ ਛੋਟੇ ਕੱਪ ਗਿਫਟ ਦੇਣ ਵਾਸਤੇ, ਜਿਹੜੀਆਂ ਆਪਣੀਆਂ ਭੈਣਾਂ ਵੀਰ ਇੱਕ ਦੂਜੇ ਨੂੰ ਆਪਾਂ ਗਿਫਟ ਦਿੰਦੇ ਆ ਜਾਂ ਜਨਮ ਦਿਨ ਦੇ ਉੱਤੇ ਜਾਂ ਉਸ ਤਰ੍ਹਾਂ ਹੀ ਵੈਸੇ ਵੀ ਆਪਾਂ ਹੈਪੀ ਦੀਵਾਲੀ ਦੇ ਉੱਤੇ, ਉਹ ਵੀ ਆਪਣੇ ਕੋਲ ਕੱਪ ਜਿਹੜੇ ਆ, ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਹੋਰ ਵੀ ਬਹੁਤ ਸੋਹਣੇ ਕੱਪ। ਇੱਕ ਹੋਰ ਆਪਣੇ ਕੋਲ ਆਈ ਹੈ ਸੀਨਰੀ ਵਗੈਰਾ, ਬਹੁਤ ਹੀ ਸੋਹਣੀ। ਜਿਨ੍ਹਾਂ ਨੇ ਘਰਾਂ ਵਿੱਚ ਪੇਂਟ ਕਰਾਇਆ, ਉਹ ਕਹਿੰਦੇ ਕਿ ਅਸੀਂ ਕੋਈ ਇਹੋ ਜਿਹੀ ਚੀਜ਼ ਨਹੀਂ ਲਾਉਣੀ ਜਿਹਦੇ ਨਾਲ ਪੇਂਟ ਵਗੈਰਾ ਖਰਾਬ ਹੋ ਜਾਵੇ। ਸੋ ਇੱਕ ਬੜੀ ਪਿਆਰੀ ਚੀਜ਼ ਜਿਹੜੀ ਮਾਰਕੀਟ ਦੇ ਵਿੱਚ ਚੱਲਦੀ ਵੀ, ਜਿੱਥੇ ਬਹੁਤ ਸੋਹਣੇ ਲੱਗੇ ਹੋਏ, ਬਹੁਤ ਵਧੀਆ ਕੰਮ ਕੀਤਾ ਹੋਇਆ ਪੇਂਟਰ ਨੇ, ਬਹੁਤ ਹੀ ਵਧੀਆ ਸੀਨਰੀ ਆਈ ਜੀ ਆਪਣੇ ਕੋਲ। ਇੱਧਰ ਵੇਖੋ, ਚੈੱਕ ਕਰੋ, ਠੀਕ ਆ। ਇਹਦੇ ਵਿੱਚ ਇੱਕ ਹੋਰ ਮੈਂ ਲੈ ਕੇ ਆਇਆ ਵਾਂ ਵੈਰਾਈਟੀ, ਇਹਦੇ ਵਿੱਚ ਵੇਖੋ ਘੋੜਿਆਂ ਵਾਲੀ ਤਸਵੀਰ ਵੀ ਹੈਗੀ ਜੇ। ਚੈੱਕ ਕਰੋ ਤੁਸੀਂ, ਸ਼ਾਈਨਿੰਗ ਵੇਖੋ, ਉੱਤੇ ਨਗ ਵੀ ਲੱਗੇ ਜੀ। ਤੇ ਰੇਟ ਵੀ ਬਹੁਤ ਜਾਇਜ਼ ਤੁਹਾਨੂੰ ਆਪਾਂ ਦਵਾਂਗੇ ਦੀਵਾਲੀ ਦੇ ਉੱਤੇ, ਬਹੁਤ ਹੀ ਘੈਂਟ ਰੇਟ ਤੁਹਾਨੂੰ ਦਵਾਂਗੇ। ਤੇ ਸੋ ਵਿਜ਼ਿਟ ਕਰੋ ਗੋਗੀ ਜਨਰਲ ਸਟੋਰ ਦੇ ਉੱਤੇ, ਇਸੇ ਤਰ੍ਹਾਂ ਦੇ ਨਵੇਂ ਨਵੇਂ ਬੰਬ, ਨਵੇਂ ਨਵੇਂ ਪਟਾਕੇ ਆਪੇ ਪਾਉਂਦਾ ਰਵਾਂਗੇ, ਠੀਕ ਹੈ ਜੀ। ਸੋ ਇਹਦੇ ਵਿੱਚ ਕੱਪਾਂ ਦੇ ਵਿੱਚ ਆਪਣੇ ਕੋਲ ਵੈਰਾਈਟੀ ਹੋਰ ਵੀ ਆ ਗਈ ਜੇ, ਠੀਕ ਆ। ਸੋ ਇਹ ਨਹੀਂ ਇੱਕ ਡੱਬਾ ਨਹੀਂ, ਦੋ ਡੱਬੇ ਨਹੀਂ, 6-6, 10-10 ਡੱਬੇ ਆਪਣੇ ਕੋਲ ਕੱਪਾਂ ਦੇ ਸੈੱਟ ਦੇ ਆ ਗਏ ਜੇ, ਠੀਕ ਹੈ ਜੀ। ਕਰੋ ਫਿਰ ਵਿਜ਼ਿਟ ਗੋਗੀ ਜਨਰਲ ਸਟੋਰ ਦੇ ਉੱਤੇ ਤੇ ਇਸੇ ਤਰ੍ਹਾਂ ਪਿਆਰ ਬਖਸ਼ਦੇ ਰਹੋ ਗੋਗੀ ਜਨਰਲ ਸਟੋਰ ਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ।